ਮਲੇਰਕੋਟਲਾ ਬੱਸ ਸਟੈਂਡ ਇਲਾਕਾ ਅਤੇ ਇਸ ਇਲਾਕੇ ਦੇ ਵਿੱਚ ਹਮੇਸ਼ਾ ਚਹਿਲ ਪਹਿਲ ਰਹਿੰਦੀ ਆ ਅਤੇ ਸੈਂਕੜੇ ਹੀ ਬੱਸਾਂ ਦਾ ਆਉਣਾ ਜਾਣਾ ਮਲੇਰਕੋਟਲਾ ਬੱਸ ਸਟੈਂਡ ਵਿੱਚ ਲੱਗਿਆ ਰਹਿੰਦਾ ਹੈ। ਇਸ ਬੱਸ ਸਟੈਂਡ ਇਲਾਕੇ ਦੇ ਵਿੱਚ ਇੱਕ ਗੱਡੀ, ਲਗਜ਼ਰੀ ਕਾਰ ਜੋ ਜੀਪ ਕੰਪਨੀ ਦੀ ਹੈ, ਤੇਜ਼ ਰਫ਼ਤਾਰ ਲੋਕਾਂ ਦੇ ਕਹਿਣ ਮੁਤਾਬਕ ਆਈ ਅਤੇ ਸੜਕ ਦੇ ਕਿਨਾਰੇ ਤੇ ਖੜੀਆਂ ਗੱਡੀਆਂ ਨੂੰ ਟੱਕਰ ਮਾਰੀ ਅਤੇ ਸਾਹਮਣੇ ਆ ਰਹੀ ਨਗਰ ਕੌਂਸਲ ਦੀ ਕੂੜਾ ਚੁੱਕਣ ਵਾਲੀ ਵੈਨ, ਜਿਹਨੂੰ ਛੋਟਾ ਹਾਥੀ ਬੋਲਦੇ ਨੇ, ਉਸ ਦੇ ਵਿੱਚ ਸਿੱਧੀ ਜਾ ਕੇ ਟੱਕਰ ਲੱਗੀ ਅਤੇ ਉਸ ਵਿੱਚ ਸਵਾਰ ਦੋ ਨਗਰ ਕੌਂਸਲ ਮੁਲਾਜ਼ਮ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇੰਨਾ ਹੀ ਨਹੀਂ, ਲਗਜ਼ਰੀ ਕਾਰ ਦੇ ਦੋਨੋਂ ਏਅਰ ਬੈਗਸ ਵੀ ਖੁੱਲ ਗਏ, ਜਿਸ ਤੋਂ ਇਹ ਸਾਬਤ ਹੁੰਦਾ ਹੈ ਕਿ ਟੱਕਰ ਭਿਆਨਕ ਸੀ ਜਾਂ ਰਫ਼ਤਾਰ ਤੇਜ਼ ਸੀ। ਇੱਥੇ ਸਥਾਨਕ ਮੌਕੇ ਤੇ ਖੜੇ ਲੋਕਾਂ ਨੇ ਦੱਸਿਆ ਕਿ ਉਹਨਾਂ ਨੇ ਜਦੋਂ ਤੇਜ਼ ਰਫ਼ਤਾਰ ਅ, ਕਾਰ ਜਾਂਦੀ ਦੇਖੀ ਅਤੇ ਅ, ਟਕਰਾਉਣ ਤੋਂ ਇੱਕ ਬਹੁਤ ਵੱਡੀ ਆਵਾਜ਼ ਪੈਦਾ ਹੋਈ ਤਾਂ ਉਹ ਸਾਰੇ ਘਬਰਾ ਗਏ, ਭੱਜ ਕੇ ਆਏ ਅਤੇ ਜ਼ਖਮੀਆਂ ਨੂੰ ਬਾਹਰ ਕੱਢਿਆ, ਜਿਨ੍ਹਾਂ ਨੂੰ ਇਲਾਜ ਲਈ ਮਲੇਰਕੋਟਲਾ ਦੇ ਸਰਕਾਰੀ ਹਸਪਤਾਲ ਵਿੱਚ ਭੇਜਿਆ ਗਿਆ। ਦੱਸ ਦਈਏ ਕਿ ਲਗਜ਼ਰੀ ਕਾਰ ਬੁਰੀ ਤਰ੍ਹਾਂ ਕਹਿ ਸਕਦੇ ਹਾਂ ਕਿ ਅ, ਨੁਕਸਾਨੀ ਗਈ ਅਤੇ ਸਾਹਮਣੇ ਨਗਰ ਕੌਂਸਲ ਦੀ ਸਫਾਈ ਵਾਲੀ ਗੱਡੀ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ। ਕਹਿੰਦੇ ਨੇ ਕਿ ਜਿਹੜਾ ਛੋਟਾ ਹਾਥੀ ਮੁਲਾਜ਼ਮ ਚਲਾ ਰਹੇ ਸਨ, ਉਸ ਦੀਆਂ ਲੱਤਾਂ ਵਿੱਚ ਫਸ ਗਈਆਂ ਸਨ, ਜਿਸ ਨੂੰ ਲੈ ਕੇ ਬੜਾ ਔਖਾ ਉਸ ਨੂੰ ਕੱਢ ਕੇ ਇਲਾਜ ਲਈ ਭੇਜਿਆ ਗਿਆ। ਉਧਰ ਲੋਕਾਂ ਨੇ ਮੰਨਿਆ ਕਿ ਗੱਡੀ ਦੇ ਵਿੱਚ ਕੁਝ ਨੌਜਵਾਨ ਸੀ ਤੇ ਇੱਕ ਲੜਕੀ ਸੀ ਜੋ ਇੱਥੋਂ ਚਲੇ ਗਏ ਅਤੇ ਨਾਲ ਹੀ ਨਾਲ ਉਹਨਾਂ ਕਿਹਾ ਕਿ ਇਹ ਹਾਦਸਾ ਕਾਫੀ ਭਿਆਨਕ ਸੀ ਅਤੇ ਜੇਕਰ ਇਹ ਬੱਸ ਦੇ ਵਿੱਚ ਜਾ ਕੇ ਟਕਰਾਅ ਹੁੰਦਾ ਤਾਂ ਕਈ ਸਵਾਰੀਆਂ ਨੇ ਜ਼ਖਮੀ ਹੋ ਜਾਣਾ ਸੀ ਤੇ ਇਹ ਹਾਦਸਾ ਹੋਰ ਵੀ ਗੰਭੀਰ ਹੋ ਜਾਣਾ ਸੀ। ਉਧਰ ਮੌਕੇ ਤੇ ਸਬ ਇੰਸਪੈਕਟਰ ਕਰਨਜੀਤ ਸਿੰਘ ਜੈਜੀ ਵੀ ਪਹੁੰਚ ਗਏ ਆਪਣੀ ਟੀਮ ਦੇ ਨਾਲ, ਜਦੋਂ ਉਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਮਿਲਦੀ ਹੈ ਅਤੇ ਉਹਨਾਂ ਥਾਣੇ ਵਿੱਚ ਫੋਨ ਕਰਕੇ ਹੋਰ ਫੋਰਸ ਮੰਗਾਈ ਤਾਂ ਜੋ ਇਹਨਾਂ ਗੱਡੀਆਂ ਨੂੰ ਸਾਈਡ ਤੇ ਕੀਤਾ ਜਾਵੇ ਅਤੇ ਰਾਹ ਦੇ ਵਿੱਚੋਂ ਟ੍ਰੈਫਿਕ ਬਹਾਲ ਕੀਤੀ ਜਾਵੇ। ਇਸ ਮੌਕੇ ਜਾਂਚ ਕੀਤੀ ਜਾਵੇਗੀ ਤੇ ਪਤਾ ਲਗਾਇਆ ਜਾਏਗਾ ਕਿ ਅਸਲ ਕਾਰਨ ਕੀ ਸਨ ਜਿਸ ਕਾਰਨ ਇਹ ਹਾਦਸਾ ਹੋਇਆ। ਇਸ ਮੌਕੇ ਕੀ ਕਹਿਣਾ ਸਥਾਨਕ ਉਸ ਮੌਕੇ ਖੜੇ ਲੋਕਾਂ ਦਾ ਜਦੋਂ ਇਹ ਹਾਦਸਾ ਹੋਇਆ ਤੇ ਮੌਕੇ ਤੇ ਆਏ ਪੁਲਿਸ ਕਰਮੀ ਕਰਨਜੀਤ ਸਿੰਘ ਜੈਜੀ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਪਰ ਵੱਡੀ ਗੱਲ ਇਹ ਆ ਕਿ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਭਾਵੇਂ ਕਿ ਦੋਨਾਂ ਤਿੰਨਾਂ ਵਾਹਨ ਦਾ ਕਾਫੀ ਨੁਕਸਾਨ ਹੋ ਚੁੱਕਿਆ। ਸਾਈਡ ਤੇ ਖੜੀ ਗੱਡੀ ਜਿਸ ਵਿੱਚ ਟਕਰਾਈ ਪਹਿਲਾਂ, ਉਸ ਤੋਂ ਬਾਅਦ ਸਾਹਮਣੇ ਟੱਕਰ ਹੋਈ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ। ਸਥਾਨਕ ਲੋਕਾਂ ਨੇ ਕਿਹਾ ਤੇ ਦੱਸਿਆ ਕਿ ਆਖਰਕਾਰ ਉਹ ਮੰਜ਼ਰ ਕਿ- ਕਿਹੋ ਜਿਹਾ ਸੀ ਜਦੋਂ ਇਹ ਭਿਆਨਕ ਸੜਕੀ ਹਾਦਸਾ ਹੋਇਆ ਤੇ ਭੀੜ ਭਾੜ ਵਾਲਾ ਇਲਾਕਾ ਹਮੇਸ਼ਾ ਬਿਜ਼ੀ, ਵਿਅਸਤ ਤੇ ਬੱਸਾਂ ਆਉਣੀਆਂ ਜਾਂਦੀਆਂ ਰਹਿੰਦੀਆਂ ਸਨ।
ਮੇਰਾ ਰੋਬਿਨ ਨਾਮ ਹੈ ਜੀ।
ਤੇ ਅਸੀਂ ਆਪਣੀ ਗੱਡੀ ਘਰ ਨੂੰ ਉਰੇ ਲਿਆ ਕੇ ਉਰੇ ਅੰਦਰ ਲਾ ਰਹੇ ਸੀਗੇ। ਉੱਧਰੋਂ ਟੈਂਪੋ ਵਾਲਾ ਵੀ ਸਹੀ ਆ ਰਿਹਾ, ਇਹ ਪਿੱਛੋਂ ਕਿਤੇ ਆਂਟੀ ਉਂਟੇ ਗੱਡੀ ਮਾਰ ਕੇ ਭਜਾਈ ਆ ਰਿਹਾ ਸੀ। ਇਹਨੇ ਸਿੱਧੀ ਆ ਕੇ ਟੈਂਪੋ 'ਚ ਮਾਰੀ, ਨਾਲ ਦੀ ਨਾਲ ਸੀ ਸਾਡੇ ਵਿੱਚ ਮਾਰੀ। ਬਹੁਤ ਬੁਰੀ ਤਰ੍ਹਾਂ ਅਸੀਂ ਬਚੇ ਹਾਂ ਅੰਦਰੋਂ ਗੱਡੀ ਦੇ ਵਿੱਚੋਂ।
ਕਿੰਨੇ ਜਣੇ ਗੱਡੀ 'ਚ?
ਅਸੀਂ ਦੋ ਜਾਣੇ ਸੀਗੇ ਜੀ।
ਇਹ ਕਿੰਨੇ ਤੇ?
ਇਹ ਵੀ ਇਹ ਤਿੰਨੇ ਤਿੰਨੇ ਯਾਰ ਸੀਗੇ ਜੀ, ਫੈਮਿਲੀ ਸੀ ਸਾਰੀ।
ਨਸ਼ਾ ਨੁਸ਼ਾ ਕੀਤਾ ਹੈ?
ਇਹ ਹਾਂਜੀ, ਆ ਕੁਛ ਨਾ ਕੁਛ ਕਰੇ ਲੜ ਕੇ ਆਇਆ, ਕਹਿੰਦੇ ਪਿੱਛੇ ਨਾਲੇ ਗੱਡੀ 'ਚ ਮਾਰ ਕੇ ਆਇਆ। ਉਹਦੇ ਵਿੱਚ ਜਲਦੀਬਾਜ਼ੀ ਦੇ ਵਿੱਚ ਗੱਡੀ ਭਜਾਈ ਆਉਂਦਾ ਸੀਗਾ ਪਿੱਛੇ।
ਕਿੰਨੀ ਕੁ ਤੇਜ਼ ਸੀ?
ਗੱਡੀ ਹੋਊਗੀ ਸੌ ਇੱਕ ਸੌ ਪਲੱਸ ਹੋਊਗੀ।
ਸਾਰੇ ਏਅਰ ਬੈਗ ਖੁੱਲ ਗਏ ਗੱਡੀ ਦੇ।
ਹਾਂਜੀ, ਸਾਰੇ ਏਅਰਬੈਗ ਖੁੱਲੇ ਗੱਡੀ ਦੇ ਬਾਜ਼ਾਰ ਦੇ ਵਿੱਚ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਔਰ ਟੈਂਪੋ ਵਾਲੇ ਜਮੀ ਲੱਤਾਂ ਟੁੱਟ ਗਈਆਂ, ਅਸੀਂ ਮਸਾਂ ਬਚੇ ਆ ਗੱਡੀ ਦੇ ਵਿੱਚੋਂ।
ਕਿੱਥੇ ਨੇ ਉਹ?
ਇਹ ਹੁਣ ਹਸਪੀਟਲ 'ਚ ਭੱਜ ਗਏ ਜੀ।
ਭੱਜ ਗਏ?
ਹਾਂਜੀ।
ਭੱਜ ਗਿਆ। ਕੀ ਦੇਖਿਆ ਤੁਸੀਂ ਨੇ?
ਇੱਥੇ ਹੀ ਆ ਗੱਡੀ, ਇਹ- ਇਹਨੇ ਇਹ ਪ- ਗੱਡੀ ਬਹੁਤ ਤੇਜ਼ ਦੇ ਵਿੱਚ, ਸਪੀਡ ਦੇ ਵਿੱਚ ਸੀ। ਇਹਨੇ ਆ ਕੇ ਹਾਥੀ ਵਾਲੇ ਦੇ ਵਿੱਚ ਮਾਰਿਆ। ਪਹਿਲਾਂ ਆਪਣੇ ਵਾਲੀ ਗੱਡੀ ਵਿੱਚ ਮਾਰ ਕੇ ਠੋਕ ਕੇ ਵਿੱਚ ਨਾਲ ਦੇ ਹਾਥੀ ਵਾਲੇ ਵਿੱਚ ਮਾਰਿਆ। ਉਹਦੀ ਲੱਤਾਂ ਜਮੀ ਟੁੱਟ ਗਈਆਂ ਬੰਦੇ ਦੀਆਂ। ਮੇਰੇ ਦੋਨੇ ਜਵਾਕ ਵਿੱਚ ਬੈਠੇ ਸੀ, ਉਹ ਮਸਾਂ ਭੱਜ ਕੇ ਨਿਕਲੇ ਨੇ। ਇਹ ਘਰੋਂ ਘਰੇਲੂ ਲੜਕੇ ਕੋਈ ਕਲੇਸ਼ ਹੈ ਨਾ ਘਰੇਲੂ, ਉਹਦੇ ਵਿੱਚ ਮਾ- ਮਾਮਲੇ ਵਿੱਚ ਇਹ ਗੱਡੀ ਭਜਾਈ ਆਉਂਦਾ ਸੀ, ਪਿੱਛੇ ਵੀ ਮਾਰ ਕੇ ਆਇਆ ਗੱਡੀਆਂ ਇਹ।
ਕੁੜੀ ਦੇ ਵਿੱਚ ਮਾਰ ਕੇ ਲੱਗਦਾ ਕਿ ਕਾਫੀ ਤੇਜ਼ ਸੀ ਗੱਡੀ?
ਬਹੁਤ ਜ਼ਿਆਦਾ ਤੇਜ਼ ਸੀ ਜੀ ਗੱਡੀ, ਏਅਰ ਬੈਗ ਗੱਡੀ ਦੇ ਖੁੱਲ ਗਏ।
ਕਿਹੜੀ ਗੱਡੀ ਹੈ ਇਹ?
ਇਹ ਆ ਅਮਨ ਜੀ ਭਾਜੀ, ਕੰਪਾਸ।
ਕਿੱਥੇ ਨੇ ਹੁਣ ਇਹ ਮੁੰਡੇ?
ਇਹ ਚਲੇ ਗਏ ਜੀ ਘਰ ਨੂੰ ਬਾਗੇ। ਕਿਹੜੇ ਆਪਣੀ ਉਹ ਸਾਹਮਣੇ ਗੱਡੀ ਵਾਲੇ ਨੇ, ਉਹਨਾਂ ਨੂੰ ਐਮਰਜੈਂਸੀ ਲੈ ਗਏ ਨੇ।
ਕਾਫੀ ਨੁਕਸਾਨ ਹੋਇਆ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਤੁਸੀਂ ਜਦ ਇਹ ਕੁਝ ਹੋਇਆ?
ਮੈਂ ਚਾਹ ਵਾਲੇ ਦੇ ਬੈਠਾ ਸੀ, ਸਾਹਮਣੇ ਖੜਾ ਸੀ। ਇਹ ਇੱਕੋ ਲਾਗਤ ਜਦ ਹਾਦਸਾ ਹੋਇਆ, ਇੱਕੋ ਲਾਗਤ ਬਹੁਤ ਭਾਰੀ ਆਵਾਜ਼ ਆਈ ਵੀ ਸਾਨੂੰ ਇੱਕੋ ਲਾਗਤ ਦੇਖਿਆ ਲਿਕੜ ਕੇ ਵੀ ਕੀ ਹੋਇਆ। ਜਦ ਦੇਖਿਆ ਟੱਕਰ ਹੋਈ ਹੋਈ ਸੀ ਇਹਨਾਂ ਦੀ।
ਕਿੰਨੀਆਂ ਗੱਡੀਆਂ 'ਚ ਲੱਗਿਆ?
ਇਹ ਤੇ ਦੋ ਚ ਇਹ ਚ ਲੱਗਿਆ, ਇੱਕ ਪਿੱਛੇ ਕਹਿੰਦੇ ਨੇ ਲੱਗ ਕੇ ਆਇਆ।
ਕਿੰਨੀ ਤੇਜ਼?
ਬਹੁਤ ਸਪੀਡ ਤੇ ਆਏ, ਹਵਾ ਵਾਂਗੂ ਆਇਆ ਮੂਹਰੋਂ ਸਾਡੇ।
ਆਵਾਜ਼ ਕਿਆ ਹੈ ਜਿਸ
ਆਵਾਜ਼ ਬਹੁਤ ਤਗੜੀ ਸੀ, ਜਿਵੇਂ ਕੋਈ ਬੰਬ ਫਟਿਆ ਹੁੰਦਾ ਇੱਕ ਤਰ੍ਹਾਂ ਦਾ।
ਜ਼ਖਮੀਆਂ ਨੂੰ ਕੱਢਿਆ ਫਿਰ?
ਹਾਂ ਜੀ, ਹਾਂ ਹਾਂ ਜੀ, ਜ਼ਖਮੀ ਕੱਢੇ ਨੇ, ਇੱਕ ਹਸਪਤਾਲ ਚ ਭੇਜਤੇ ਦੋਨੇ, ਉਹ ਇੱਕ ਆਪਦੇ ਚਲੇ ਗਏ ਕਿਤੇ ਪਾਸੇ।
ਗੱਡੀ ਵਾਲੇ ਚਲੇ ਗਏ?
ਹਾਂ ਜੀ।
ਉਹ ਠੀਕ ਨੇ?
ਹਾਂ, ਉਹ ਠੀਕ ਨੇ। ਲੇਡੀਜ਼ ਦੇ ਮਾੜੀ ਮੋਟੀ ਖੂਨ ਨਿਕਲਦਾ ਸੀ। ਹਾਂ, ਲੇਡੀਜ਼ ਦੀ ਭੈਣ ਸੀ ਉਹਨਾਂ ਦੀ ਉਹ ਕੋਈ।
ਕੋਈ ਨਸ਼ਾ ਕੀਤਾ? ਨਸ਼ਾ ਨੁਸ਼ਾ ਸੀ?
ਇਹ ਨਹੀਂ ਪਤਾ ਜੀ, ਬਾ ਕੋਈ ਆਪਦੇ ਹੀ ਉਹਨਾਂ ਦੀ ਗੱਲ ਚੱਲ ਰਹੀ ਸੀ। ਆਪਦੀ ਭੈਣ ਨੂੰ ਕਹਿ ਰਿਹਾ ਸੀ ਤੂੰ ਜਾ ਨਾ ਬਸ, ਵੀ ਮੈਂ ਕੀ ਕਰੂੰਗਾ। ਉਹਨਾਂ ਦੀ ਕੋਈ ਘਰੇਲੂ ਮਾਮਲਾ ਦੀ ਖਬਰ ਹੁਣ ਕੀ ਹੋਣਾ ਵੀਰੇ, ਆਪਦਾ ਉਹਨਾਂ ਨੂੰ ਪਤਾ ਹੋਊਗਾ।
ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ ਵੀ ਦੋ ਗੱਡੀਆਂ ਦਾ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਆਏ ਹਾਂ। ਜਿਹੜਾ ਵਿਅਕਤੀ ਸੱਟਾਂ ਵੱਜੀਆਂ ਸੀ, ਉਹਨੂੰ ਹਸਪਤਾਲ ਭੇਜਤਾ ਤੇ ਹੁਣ ਰਸਤਾ ਕਲੀਅਰ ਕਰਾ ਰਹੇ। ਬੜੀ ਕਾਫੀ ਜ਼ਬਰ ਜ਼ਬਰਦਸਤ ਟੱਕਰ ਆ, ਗੱਡੀ ਦੇ ਏਅਰ ਬੈਗ ਖੁੱਲ੍ਹ ਗਏ, ਕਾਫੀ ਜ਼ਬਰ ਟੱਕਰ ਲੱਗ ਗਈ। ਇਹ ਸਾਈਡ ਤੇ ਕਰਾ ਰਿਹਾ, ਥਾਣੇ ਵਾਲੇ ਆ ਗਏ, ਕਾਰਵਾਈ ਕਰ।